ਇੱਕ ਨਾਰਮਲ ਕੇਸ ਦੇ ਵਿੱਚ ਜਿਹੜੀ ਬੀਬੀ ਆ ਵੀ ਉਹਦਾ ਆਪਰੇਸ਼ਨ ਨਾ ਹੋਵੇ ਤੇ ਉਹਨੂੰ ਕੀ ਕੀ ਕੰਮ ਜਿਹੜੇ ਕਰਨੇ ਚਾਹੀਦੇ ਤੁਹਾਡੇ ਹਿਸਾਬ ਨਾਲ?
ਹਾਂਜੀ। ਉਹਨੂੰ ਪਤਾ ਕੀ ਕਰਨਾ ਚਾਹੀਦਾ, ਜਦੋਂ ਉਹਨੂੰ ਨਾ ਥੋੜਾ ਬਹੁਤਾ ਹਿੱਲ ਜੁਲ ਹੁੰਦੀ ਹੈ ਨਾ, ਤੁਸੀਂ ਉਹਨੂੰ ਨਾ ਪੰਜਾਹ ਗ੍ਰਾਮ ਲੈਣੀ ਆ ਕਸਟੈਲ,
ਹੂੰ। ਹੂੰ।
ਉਹਦੇ ਚ ਨਾ ਪੱਚੀ ਗ੍ਰਾਮ ਉਹਨੂੰ ਦੇ ਦੇਣੀ ਆ, ਦੁੱਧ ਪਾ ਕੇ ਤੇਜ਼ ਮਿੱਠਾ ਪਾ ਕੇ ਉਹਨੂੰ ਦੇ ਦੇਣੀ ਆ।
ਹੂੰ ਹੂੰ। ਅੱਛਾ।
ਉਹਦੇ ਨਾਲ ਉਹਨੂੰ ਇੱਕ ਦੋ ਵਾਰੀ, ਇੱਕ ਵਾਰੀ ਜਾਂ ਦੋ ਵਾਰੀ ਪੋਟੀ ਆ ਜਾਏਗੀ।
ਹੂੰ।
ਉਹਦੇ ਨਾਲ ਬੱਚਾ ਤੁਰ ਪੈਂਦਾ ਵਾ, ਢਲ ਜਾਂਦਾ।
ਅੱਛਾ। ਹੂੰ।
ਫਿਰ ਉਹਨੂੰ ਇੱਕ ਕਾੜੂ ਦੇ ਦਈਦਾ, ਫਿਰ ਉਹਦੇ ਨਾਲ ਹੋਰ ਤੇਜ਼ ਕੰਮ ਹੋ ਜਾਂਦਾ।
ਅੱਛਾ। ਹੂੰ।
ਫਿਰ ਉਹਨੂੰ ਨਾ ਜੇ ਪਹਿਲਾ ਕੇਸ ਹੋਏ ਉਹ ਹੁੰਦਾ ਵਾ ਚੌਵੀਆਂ ਘੰਟਿਆਂ 'ਚ, ਜਿਹੜਾ ਦੂਜਾ ਕੇਸ ਹੁੰਦਾ ਉਹ ਹੁੰਦਾ ਬਾਰਾਂ ਘੰਟਿਆਂ 'ਚ।
ਹੂੰ। ਅੱਛਾ। ਹੂੰ।
ਤੇ ਉਹ ਫਿਰ ਨਾ ਜਦੋਂ ਚੌਵੀਆਂ ਘੰਟਿਆਂ ਵਾਲਾ ਜਿਹੜਾ ਨਾ, ਉਹਨੂੰ ਜਦੋਂ ਅਸੀਂ ਕਿਸ਼ਤਾ ਦੇ ਦਿੰਦੇ ਹਾਂ, ਰਾਤ ਕੱਟਣੇ ਆ, ਤੇ ਅਗਲੇ ਦਿਨ ਦਸ ਵਜੇ ਜਾਂ ਗਿਆਰਾਂ ਵਜੇ ਅਸੀਂ ਹਸਪਤਾਲ ਲੈ ਜਾਂਦੇ ਹਾਂ।
ਅੱਛਾ।
ਤੇ ਸ਼ਾਮੀ ਜਦ ਸ਼ਾਮਾਂ ਪੈਂਦੀਆਂ ਵਾ, ਚਾਰ ਵਜੇ ਪੰਜ ਵਜੇ ਕੇਸ ਹੋ ਜਾਂਦਾ ਵਾ।
ਅੱਛਾ।
ਹਾਂਜੀ।
ਇਹ ਮਤਲਬ ਤੁਹਾਡਾ ਪੱਕਾ ਨੁਕਤਾ ਹੈਗਾ ਵਾ।
ਹਾਂਜੀ।